ਚੂਲੇ ਦਾ ਦਰਦ ਔਰ ਜਾਂ ਫਿਰ ਕਹਿ ਲਈਏ ਹਿਪ ਜੁਆਇੰਟ ਪੇਨ ਔਰ ਜਾਂ ਫਿਰ ਕਹਿ ਲਈਏ A V N, ਯਾਨੀ ਕਿ ਏਵੈਸਕੂਲਰ ਨੈਕਰੋਸਿਸ। ਇਸ ਜਗ੍ਹਾ ਤੇ ਜ਼ਿਆਦਾਤਰ ਗਠੀਆ ਕਰਕੇ ਦਰਦ ਹੁੰਦਾ ਹੈ, ਜਾਂ ਫਿਰ ਕੋਈ ਆਪਣੇ ਸੱਟ ਲੱਗ ਜਾਵੇ ਔਰ ਜਾਂ ਫਿਰ ਆਪਣੇ ਇਸ ਜਗ੍ਹਾ ਤੇ ਖੂਨ ਦਾ ਸੰਚਾਰ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਵੇ, ਕਿਉਂਕਿ ਇਸ ਜਗ੍ਹਾ ਤੇ A V N ਦੇ ਵਿੱਚ ਦੇਖਿਆ ਗਿਆ ਹੈ ਕਿ ਜਿਹੜਾ ਖੂਨ ਦਾ ਸੰਚਾਰ ਹੈ ਉਹ ਜਦੋਂ ਘਟਦਾ ਹੈ ਤਾਂ ਆਪਣੇ ਬੋਨ ਦੇ ਜੋ ਟਿਸ਼ੂਜ਼ ਨੇ ਉਹ ਹੌਲੀ-ਹੌਲੀ ਖਤਮ ਹੋਣਾ ਸ਼ੁਰੂ ਹੋ ਜਾਂਦੇ ਆ ਔਰ ਆਪਣੀ ਹੱਡੀ ਇੱਕ ਸੁੰਗੜਨ ਲੱਗ ਜਾਂਦੀ ਹੈ। ਸੋ ਇਸ ਨੂੰ ਆਪਾਂ ਕਸਰਤਾਂ ਨਾਲ ਘਰ ਦੇ ਵਿੱਚ ਕਿਵੇਂ ਤਕੜੇ ਕਰ ਸਕਦੇ ਹਾਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਇਸ ਨੂੰ ਆਪਾਂ ਤਿੰਨ ਪਾਰਟ ਦੇ ਵਿੱਚ ਡਿਵਾਈਡ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਵਾਰਮ ਅਪ ਐਕਸਰਸਾਈਜ਼ਸ, ਫਿਰ ਆਪਾਂ ਕਰਾਂਗੇ ਸਟਰੈਂਥਨਿੰਗ ਐਕਸਰਸਾਈਜ਼ਸ, ਫਿਰ ਆਪਾਂ ਕਰਾਂਗੇ ਸਟ੍ਰੈਚਿੰਗ ਐਕਸਰਸਾਈਜ਼ਸ। ਸਭ ਤੋਂ ਪਹਿਲਾਂ ਵਾਰਮ ਅਪ ਐਕਸਰਸਾਈਜ਼ਸ ਕੀ ਹੋਏਗੀ? ਆਪਾਂ ਖੜ ਕੇ ਆਪਾਂ ਆਪਣੇ ਜਿਹੜੀ ਸਾਈਡ ਤੇ ਦਰਦ ਹੈ ਉਸ ਨੂੰ ਆਪਾਂ ਹੌਲੀ-ਹੌਲੀ ਹਿਲਾਵਾਂਗੇ। ਧਿਆਨ ਰਹੇ, ਜਿੱਥੇ ਦਰਦ ਹੈ ਉਸ ਤੋਂ ਗਾਂਹ ਨਹੀਂ ਜਾਣਾ, ਇਹ ਸਿਰਫ ਵਾਰਮ ਅਪ ਕਰਨਾ ਆਪਾਂ। ਇਹ ਹੋਗੀ ਨੰਬਰ ਇੱਕ। ਸੈਕਿੰਡ ਵਾਰਮ ਅਪ ਕੀ ਹੋਏਗੀ? ਆਪਾਂ ਇਦਾਂ ਬੈਠ ਜਾਂਗੇ ਔਰ ਆਪਾਂ ਸੀਟਡ ਮਾਰਚ ਕਰਾਂਗੇ ਹੌਲੀ ਹੌਲੀ, ਜਿੱਥੇ ਦਰਦ ਹੈ ਉਸ ਤੋਂ ਗਾਂਹ ਕਦੇ ਵੀ ਨਹੀਂ ਜਾਵਾਂਗੇ। ਇਸ ਨੂੰ ਵੀ ਆਪਾਂ ਦਸ ਤੋਂ ਪੰਦਰਾਂ ਵਾਰ, ਪਹਿਲਾਂ ਵਾਲੀ ਕਸਰਤ ਨੂੰ ਵੀ ਦਸ ਤੋਂ ਪੰਦਰਾਂ ਵਾਰ ਕਰਾਂਗੇ ਔਰ ਦੋ ਦੋ ਸੈੱਟ ਲਾਵਾਂਗੇ। ਤੀਜਾ ਵਾਰਮ ਅਪ ਕੀ ਹੋਏਗਾ? ਆਪਾਂ ਦੋਨੋਂ ਗੋਡੇ ਇਦਾਂ ਮੋੜ ਲਾਂਗੇ ਔਰ ਆਪਾਂ ਇਸ ਗੋਡੇ ਨੂੰ ਆਪਾਂ ਆਪਣੇ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼, ਫਿਰ ਇੱਧਰ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼। ਜ਼ਰੂਰੀ ਨਹੀਂ ਜਦੋਂ ਇਸ ਜਗ੍ਹਾ ਤੇ ਦਰਦ ਹੁੰਦਾ ਗਿੱਟੇ ਨਾਲ ਲੱਗੇਗਾ, ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਇਸ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਨੂੰ ਵੀ ਦਸ ਤੋਂ ਪੰਦਰਾਂ ਵਾਰ ਕਰਾਂਗੇ ਔਰ ਤਿੰਨ ਸੈੱਟ ਲਾਵਾਂਗੇ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਸਟਰੈਂਥਨਿੰਗ ਐਕਸਰਸਾਈਜ਼ਸ ਦੀ। ਸਟਰੈਂਥਨਿੰਗ ਐਕਸਰਸਾਈਜ਼ਸ ਕਿਹੜੀਆਂ ਹੋਣਗੀਆਂ? ਦੋਨੋਂ ਗੋਡੇ ਮੋੜ ਕੇ ਲੱਕ ਨੂੰ ਹਵਾ ਚੱਕ ਦੇਣਾ, ਇੱਥੇ ਆਪਾਂ ਦਸ ਸੈਕਿੰਡ ਹੋਲਡ, ਫਿਰ ਆਪਾਂ ਨੀਚੇ ਰੱਖ ਦੇਣਾ। ਇਹ ਹੋਗੀ ਪਹਿਲੀ ਬ੍ਰਿਜਿੰਗ ਐਕਸਰਸਾਈਜ਼ ਸਟਰੈਂਥਨਿੰਗ। ਦੂਜੀ ਕਸਰਤ ਕੀ ਹੋਏਗੀ? ਸਾਈਡ ਲਾਈਨ ਚ ਆ ਜਾਂਗੇ, ਹਿਪ ਅਬਡਕਸ਼ਨ ਕਰਾਂਗੇ, ਜਿੰਨੀ ਕੁ ਲੱਤ ਉੱਪਰ ਚੱਕੀ ਜਾਏਗੀ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਫਿਰ ਆਪਾਂ ਥੱਲੇ ਆ ਜਾਂਗੇ। ਔਰ ਜਿਹੜੀ ਸਭ ਤੋਂ ਵਧੀਆ ਐਕਸਰਸਾਈਜ਼ ਆ, ਸਿੱਧੇ ਪਏ ਆ, ਲੱਤ ਉੱਪਰ ਚੱਕੀ ਔਰ ਹਵਾ 'ਚ ਲਿਆ ਕੇ ਵਾਪਸ, ਇੱਕ, ਫਿਰ ਦੋ, ਫਿਰ ਤਿੰਨ। ਇਹ ਆਪਾਂ ਦਸ ਵਾਰੀ ਕਰਾਂਗੇ। ਲੱਤ ਹਵਾ 'ਚ ਹੀ ਚਾਹੀਦੀ ਹੈ, ਘੜੀਸ ਕੇ ਨਹੀਂ ਲੈ ਕੇ ਜਾਣੀ, ਹਵਾ 'ਚ ਹੀ ਜਾਊਗੀ ਔਰ ਇਹ ਵਾਪਸ ਆਏਗੀ। ਇਸ ਨੂੰ ਵੀ ਦਸ ਵਾਰੀ ਕਰਕੇ ਆਰਾਮ, ਇਸ ਦੇ ਵੀ ਆਪਾਂ ਪੰਜ ਤੋਂ ਛੇ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਹੁਣ ਥਰਡ ਨੰਬਰ ਤੇ ਆ ਗਈ ਸਟ੍ਰੈਚਿੰਗ। ਸਭ ਤੋਂ ਪਹਿਲਾਂ ਆਪਾਂ ਸਟ੍ਰੈਚ ਕਰਾਂਗੇ simple knee to chest stretch, ਦਸ ਸੈਕਿੰਡ ਹੋਲਡ, ਫਿਰ ਵਾਪਸ। ਇਹ ਪਹਿਲਾ ਸਟ੍ਰੈਚ ਹੋ ਗਿਆ। ਹੁਣ ਹੈਮਸਟ੍ਰਿੰਗ ਸਟ੍ਰੈਚ ਕਰਨ ਲੱਗੇ ਹਾਂ। ਗੋਡੇ ਨੂੰ ਪਿੱਛੋਂ ਫੜ ਲਾਂਗੇ, ਲੱਤ ਉੱਪਰ ਚੱਕੀ, ਇਸ ਜਗ੍ਹਾ ਤੇ ਖਿੱਚ ਪਏਗਾ, ਦਸ ਸੈਕਿੰਡ ਹੋਲਡ, ਫਿਰ ਵਾਪਸ। ਇਸ ਨੂੰ ਵੀ ਚਾਰ ਤੋਂ ਪੰਜ ਵਾਰ ਕਰੋ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਕੁਆਡਰੀਸੈਪ ਮਸਲਸ। ਇਸ ਮਸਲ ਨੂੰ ਆਪਾਂ ਕਿਵੇਂ ਸਟ੍ਰੈਚ ਕਰਨਾ? ਖੜ ਕੇ ਆਪਾਂ ਇੱਥੋਂ ਫੜ ਕੇ ਪਿੱਛੇ ਨੂੰ ਖਿੱਚ ਦੇਣਾ, ਦਸ ਸੈਕਿੰਡ ਹੋਲਡ, ਫਿਰ ਵਾਪਸ, ਚਾਰ ਤੋਂ ਪੰਜ ਵਾਰ ਇਹ ਕਰਾਂਗੇ। ਸਾਰੀਆਂ ਕਸਰਤਾਂ ਅਗਰ ਤੁਸੀਂ ਰੋਜ਼ਾਨਾ ਕਰੋਗੇ, ਤੁਹਾਡਾ ਜੋ ਖੂਨ ਦਾ ਸੰਚਾਰ ਹੈ ਚੂਲੇ ਦਾ ਉਹ ਵੀ ਵਧਣਾ ਸ਼ੁਰੂ ਹੋ ਜਾਏਗਾ ਔਰ ਜੋ ਤੁਹਾਨੂੰ ਦਰਦ ਹੋ ਰਿਹਾ ਚੂਲੇ ਦਾ ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਏਗਾ। ਸਤਿ।